ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ live tej channel. ਤਾਂ ਇਸ ਟਾਈਮ ਅਸੀਂ ਜੁੜ ਚੁੱਕੇ ਹਾਂ ਬਾਬਾ ਬਕਾਲਾ ਸਾਹਿਬ ਦੇ ਵਿਧਾਇਕ DALBIR SINGH TONG ਦੇ ਨਾਲ, ਜੋ ਕਿ punjab ਦੇ ਵਿੱਚ 92 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਵੱਡੇ ਪੱਧਰ ਤੇ ਮੱਲਾਂ ਮਾਰੀਆਂ ਹੋਈਆਂ ਨੇ। ਇਸੇ ਤਰੀਕੇ ਦੇ ਨਾਲ ਇੱਕ ਨਿੱਜੀ ਜੀਵਨ ਦੇ ਵਿੱਚ ਝਾਤ ਮਾਰਦੇ ਹਾਂ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਾਬਾ ਬਕਾਲਾ ਸਾਹਿਬ ਤੋਂ ਜੋ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰ ਚੁੱਕੇ ਨੇ, ਉਹਨਾਂ ਦੇ ਇੱਕ ਨਿੱਜੀ ਜੀਵਨ ਵਿੱਚ ਇਸ ਤਰੀਕੇ ਦੇ ਨਾਲ ਝਾਤ ਮਾਰਦੇ ਹਾਂ ਕਿ ਇੱਕ ਛੋਟੇ ਜਿਹੇ ਪਰਿਵਾਰ ਦੇ ਵਿੱਚੋਂ ਉੱਠ ਕੇ ਜੋ ਧਨਾੜ ਦੋ ਰਵਾਇਤੀ ਪਾਰਟੀਆਂ ਨੂੰ ਢਾਹ ਲਾ ਕੇ ਇਸ ਤਰੀਕੇ ਦੇ ਨਾਲ ਕਾਮਯਾਬੀ ਹਾਸਲ ਕੀਤੀ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਇਹ ਅਜਿਹਾ ਸਮਰਥਕ ਵੀ ਲੋਕਾਂ ਨੇ ਦਿੱਤਾ ਔਰ ਇਸ ਤਰੀਕੇ ਦੇ ਨਾਲ ਸੰਘਰਸ਼ ਕਿਵੇਂ ਦਾ ਰਿਹਾ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਤੋਂ ਬਾਅਦ, ਇਸ ਤਰੀਕੇ ਦੇ ਨਾਲ ਅੱਜ ਐਮਐਲਏ ਦੀ ਸੀਟ ਨੂੰ ਹਾਸਲ ਕੀਤਾ, ਕਿਵੇਂ ਦਾ ਲੱਗ ਰਿਹਾ ਜੀ?
ਸਭ ਤੋਂ ਪਹਿਲਾਂ ਤੇਜ਼ live TV channel ਵਾਲਿਆਂ ਦਾ ਮੈਂ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿੰਨੇ ਸਾਡੀ ਆਵਾਜ਼ ਨੂੰ ਲੋਕਾਂ ਦੇ ਪਹੁੰਚਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ halka baba bakala sahib ਦੇ ਜਿੰਨੇ ਵੀ ਮੇਰੇ ਵੋਟਰ ਸਪੋਰਟਰ, ਜਿਨ੍ਹਾਂ ਨੇ ਦੋ ਰਵਾਇਤੀ ਪਾਰਟੀਆਂ ਦਾ ਪਲਟਾ ਮਰਾ ਕੇ ਜਿਹੜੇ ਲੰਮੇ ਸਮੇਂ ਤੋਂ ਇੱਕ ਇੱਕ ਵਾਰ ਵਿਧਾਇਕ ਰਹਿ ਚੁੱਕੇ ਹਨ, ਉਹਨਾਂ ਨਾਲ ਵੱਡੇ ਫਰਕ ਤੇ 19,552 ਵੋਟਾਂ ਦੇ ਫਰਕ ਨਾਲ ਪਹਿਲੀ ਵਾਰ ਇਤਿਹਾਸ ਰਚਿਆ ਕਿ ਜਿਹੜਾ ਐਡੀ ਵੱਡੀ ਲੀਡ ਤੇ halka baba bakala sahib ਦੇ ਵੋਟਰਾਂ ਨੇ ਮੈਨੂੰ ਜਿਤਾਇਆ। ਮੈਂ ਧੰਨਵਾਦੀ ਹਾਂ ਇਹਨਾਂ ਦਾ। ਮੈਨੂੰ ਨਹੀਂ ਜਿਤਾਇਆ, ਇਹ ਵੋਟਰ ਜਿੱਤੇ ਨੇ, ਲੋਕ ਜਿੱਤੇ ਨੇ, ਕਿਉਂਕਿ ਮੈਂ ਇੱਕ ਆਮ ਪਰਿਵਾਰ ਚੋਂ ਉੱਠ ਕੇ, ਬਹੁਤ ਗਰੀਬ ਪਰਿਵਾਰ ਚੋਂ ਉੱਠਿਆ ਅਤੇ ਇਹਨਾਂ ਧਨਾਢ ਲੀਡਰਾਂ ਦਾ ਸਾਹਮਣਾ ਕੀਤਾ। ਸੋ ਮੈਂ ਰਿਣੀ ਵਾਂ ਇਹਨਾਂ ਵੋਟਰਾਂ ਸਪੋਰਟਰਾਂ ਦਾ, ਜਿਨ੍ਹਾਂ ਨੇ ਦਿਨ ਰਾਤ, ਮੇਰੀ ਟੀਮ ਦੇ ਸਾਥੀ ਜਿਨ੍ਹਾਂ ਦਿਨ ਰਾਤ ਤਨ ਮਨ ਤੇ ਧਨ ਦੇ ਨਾਲ ਪਾਰਟੀ ਦੀ ਸੇਵਾ ਕੀਤੀ ਹੈ।
ਕੁਝ ਸਮੇਂ ਦੇ ਵਿੱਚ ਹਲਕੇ ਦੇ ਵਿੱਚ ਜਿਵੇਂ ਇੱਥੇ ਚਰਨਜੀਤ ਸਿੰਘ ਚੰਨੀ ਦਾ ਵੀ ਆਉਣਾ ਹੋਇਆ ਤਾਂ ਔਰ ਚਰਨਜੀਤ ਸਿੰਘ ਚੰਨੀ ਦੇ ਬਿਆਨ ਸਨ ਕਿ ਇਹ ਜੋ ਪਾਰਟੀ ਹੈ ਬਾਹਰੋਂ ਆਈ ਹੋਈ ਪਾਰਟੀ ਹੈ, ਇੱਥੇ ਤਾਂ ਇਹਨਾਂ ਦੀ ਹਕੂਮਤ ਜਿਹੜੀ ਪੰਜਾਬੀਆਂ ਦੀ ਚਲੇ ਜਾਊਗੀ। ਤਾਂ ਤਕਰੀਬਨ ਦੇਖਣ ਨੂੰ ਮਿਲ ਰਿਹਾ ਸੀਗਾ ਕਿ ਚਰਨਜੀਤ ਸਾਹਿਬ ਨੇ ਇੱਕ ਵੱਡੇ ਪੱਧਰ ਤੇ ਆਪਣੇ ਇੱਕ ਉਮੀਦਵਾਰ ਦੇ ਹੱਕ ਦੇ ਵਿੱਚ ਬੋਲੇ ਸਨ ਕਿ ਇਹ 117 ਦੇ 17 ਸੀਟਾਂ ਦੇ ਉੱਪਰ ਖਰੇ ਉਤਰਨ ਵਾਲੇ ਨੇ। ਕੀ ਲੱਗ ਰਿਹਾ ਕਿ ਅੱਜ ਇਸ ਤਰੀਕੇ ਦੇ ਨਾਲ ਉਹਨਾਂ ਦੇ ਝੋਲੀਆਂ ਦੇ ਵਿੱਚ 17 ਹੀ ਸੀਟਾਂ ਜਾਂ 18 ਦੇ ਕਰੀਬ ਪਾਈਆਂ ਨੇ, ਤਾਂ ਔਰ ਜੋ 92 ਜਾਂ 93 ਦੇ ਕਰੀਬ ਜੋ ਆਮ ਆਦਮੀ ਪਾਰਟੀ ਜਿੱਤ ਹਾਸਲ ਕੀਤੀ ਆ, ਉਸ ਨੂੰ ਕਿਸ ਤਰ੍ਹਾਂ ਦਾ ਮੂੰਹ ਤੋੜ ਜਵਾਬ ਮਿਲ ਰਿਹਾ ਹੈ?
ਚਰਨਜੀਤ ਸਿੰਘ ਚੰਨੀ ਸਾਡੇ ਮੁੱਖ ਮੰਤਰੀ ਰਹਿ ਚੁੱਕੇ ਨੇ, ਪਰ ਲੋਕਾਂ ਨੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਹਦਾ ਨਾਮ ਰੱਖਿਆ ਐਲਾਨ ਮੰਤਰੀ। ਜਿਹੜੇ ਜਾਂਦੇ ਆ, ਕਦੀ ਬੱਕਰੀਆਂ ਚੋਂਦੇ ਪੈਂਦੇ ਆ, ਕਦੀ ਮੰਜੇ ਬੁਣਦੇ ਪੈਂਦੇ ਆ, ਕਦੀ ਕੁਛ ਕਦੀ ਕੁਛ। ਇਹ ਮੁੱਖ ਮੰਤਰੀ ਦਾ ਕੰਮ ਨਹੀਂ। ਉਹ ਬੁਖਲਾਹਟ 'ਚ ਆਣ ਕੇ ਆਪਣੇ ਬੇਤੁਕੇ ਬਿਆਨ ਦੇਈ ਜਾਂਦੇ ਰਹੇ ਆ।
ਪਰ ਉਹਦਾ ਜਿਹੜਾ ਜਵਾਬ ਹੈ ਉਹ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀਆਂ 92 ਸੀਟਾਂ ਦੇ ਕੇ ਦੇ ਦਿੱਤਾ ਕਿ ਇਹ ਲੰਮਾ ਸਮਾਂ ਰਵਾਇਤੀ ਪਾਰਟੀਆਂ ਨੇ ਰਾਜ ਕੀਤਾ ਹੈ, ਕਾਂਗਰਸ ਨੇ। ਜਿਹੜੀ ਬਾਹਰ ਦੀ ਗੱਲ ਕਰਦੇ ਆ, ਰਾਹੁਲ ਗਾਂਧੀ ਦਾ ਕਿਹੜਾ amritsar ਡਿਸਟ੍ਰਿਕਟ ਦਾ ਰਹਿਣ ਵਾਲਾ, ਜਾਂ ਜਿਹੜੇ ਸੋਨੀਆ ਗਾਂਧੀ ਹੈ ਉਹ ਕਿਹੜੀ ਪਟਿਆਲੇ ਦੀ ਹੈ? ਉਹ ਵੀ ਤਾਂ ਦਿੱਲੀ ਤੋਂ, ਯੂਪੀ ਤੋਂ, ਬਿਹਾਰ ਤੋਂ ਬਾਹਰੋਂ ਹੀ ਹੈ। ਸੋ ਇਸ ਕਰਕੇ ਇਟਲੀ ਦੀ ਰਹਿਣ ਵਾਲੀ ਹੈ।
ਅਕਾਲੀ ਦਲ ਦਾ ਵੀ ਇਸੇ ਤਰੀਕੇ ਦੇ ਨਾਲ ਕਹਿਣਾ ਸੀਗਾ ਕਿ ਇਹਨਾਂ ਦੇ ਹੁਣ ਇੱਕ ਦਫ਼ਤਰਾਂ ਦੇ ਵਿੱਚ ਬਾਹਰੋਂ ਆਣ ਕੇ ਦਿੱਲੀ ਤੋਂ ਬੈਠਣਗੇ, ਉਹ ਸ਼ਬਦ ਮੈਂ ਨਹੀਂ ਯੂਜ਼ ਕਰਨਾ ਚਾਹੁੰਦਾ ਆਪਣੇ ਚੈਨਲ ਦੇ ਨਾਲ। ਤਾਂ ਉਹਨਾਂ ਨੇ ਕਿਹਾ ਸੀਗਾ ਕਿ ਇੱਥੇ ਹੁਣ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਉਹ ਕਮਾਂਡ ਸੰਭਾਲਣਗੇ। ਤਾਂ ਕਹਿ ਸਕਦੇ ਕਿ ਪਹਿਲਾਂ ਅਕਾਲੀ ਦਲ ਦਾ ਵੀ ਗੱਠਜੋੜ ਜਿਹੜਾ ਇਹ ਭਾਜਪਾ ਦੇ ਨਾਲ ਰਿਹਾ, ਤਾਂ ਉਹਨਾਂ ਦੇ ਵਿੱਚ ਵੀ ਅਜਿਹੇ ਲੋਕ ਪਾਏ ਜਾਂਦੇ ਸਨ ਕਿ ਹਕੂਮਤ ਜਿਹੜੀ ਸੀਗੀ ਉਹ ਗੱਠਜੋੜ ਦੇ ਨਾਲ ਭਾਜਪਾ ਦੀ ਚੱਲਦੀ ਸੀ ਤੇ ਅਕਾਲੀ ਦਲ ਜਿਹੜਾ ਉਹਨਾਂ ਦੀ ਇੱਕ ਡਾਊਨਡੋਰ ਸੰਭਾਲਦਾ ਸੀ।
ਅਕਾਲੀ ਦਲ ਜਿਹੜਾ ਉਹਦੀ ਬੀਜੇਪੀ ਦੇ ਨਾਲ ਗੱਠਜੋੜ ਸੀਗਾ ਤੇ ਅੱਜ ਵੀ ਉਹ ਬੀਜੇਪੀ ਦੀ ਬੀ ਟੀਮ ਬਣ ਕੇ ਕੰਮ ਕਰ ਰਹੀ ਹੈ, ਕਿਉਂਕਿ ਬਾਦਲ ਦੋਵੇਂ ਜੀ ਉਹ ਸੈਂਟਰ ਦੇ ਹੈਗੇ ਨੇ ਐਮਪੀ ਤੇ ਅੱਜ ਵੀ ਉਹਨਾਂ ਦੀ ਰਹਿਨਮਾਈ 'ਚੋਂ ਕੰਮ ਕਰਦੇ ਆ। ਆਮ ਆਦਮੀ ਪਾਰਟੀ ਦੇ ਜਿੰਨੇ ਵੀ ਐਮਐਲਏ 92 ਜਿੱਤੇ ਨੇ, ਜੇ ਸਾਰੇ ਪੰਜਾਬ ਦੇ ਆ ਤੇ ਪੰਜਾਬੀ ਆ, ਸਰਦਾਰ ਨੇ, ਪੰਜਾਬ ਦੇ ਵਾਸੀ ਨੇ। ਇਹ ਕਹਿਣ ਦੀਆਂ ਗੱਲਾਂ ਕਿਉਂਕਿ ਉਹਨਾਂ ਨੂੰ ਆਪਣੀ ਹਾਰ ਦਿਖਦੀ ਸੀ ਤੇ ਉਹ ਬੁਖਲਾਹਟ 'ਚ ਆਣ ਕੇ ਐਵੇਂ ਬੇਤੁਕੇ ਬਿਆਨ ਦੇਈ ਜਾਂਦੇ ਆ। ਉਹਦੇ ਹਰ ਵਾਰ ਜੇ ਅਕਾਲੀ ਦਲ ਨਾਲ ਗੱਲ ਕਰ ਲਓ, ਉਹ ਕਹਿੰਦੇ ਜੀ ਆਪ ਦਾ ਤੇ ਅਕਾਲੀ ਦਲ ਦੀ ਟੱਕਰ ਆ। ਕਾਂਗਰਸ ਨਾਲ ਗੱਲ ਕਰ ਲਓ, ਉਹ ਕਹਿੰਦੇ ਆਪ ਦੀ ਤੇ ਕਾਂਗਰਸ ਦੀ ਟੱਕਰ ਆ। ਤੇ ਟੱਕਰ ਜਿਹੜੀ ਹੈ ਉਹ ਲੋਕਾਂ ਨੇ ਦੱਸਤੀ ਆ ਕਿ ਇਸ ਟਾਈਮ ਟੱਕਰ ਕਿਸੇ ਨਾਲ ਨਹੀਂ, ਆਮ ਆਦਮੀ ਪਾਰਟੀ 92 ਸੀਟਾਂ ਨਾਲ ਲੋਕਾਂ ਨੇ ਜਿਤਾ ਕੇ ਭੇਜੀ ਹੈ। ਇਹ ਲੋਕਤੰਤਰ ਹੈ, ਲੋਕਾਂ ਦਾ ਰਾਜ ਹੈ, ਇਹ ਵੋਟ ਦਾ ਰਾਜ ਹੈ, ਲੋਕਾਂ ਦੇ ਆਪਣੀ ਮਰਜ਼ੀ ਹੈ। ਐਤਕੀ ਕਿਸੇ ਨੇ ਨਹੀਂ ਮੰਨੀ ਕੋਈ ਪ੍ਰਭਾਵ ਨਹੀਂ।
ਕੀ ਕਹਿ ਸਕਦੇ ਕਿ ਸੁਪਰੀਮ ਜੋ ਪਾਵਰ ਹੁੰਦੀ ਹੈ ਉਹ ਲੋਕਾਂ ਦੇ ਹੱਥ ਵਿੱਚ ਹੁੰਦੀ ਹੈ, ਤਾਂ ਪੋਲੀਟੀਕਲ ਮੈਨ ਜਿਹੜੇ ਨੇ ਇਹ ਇਸੇ ਤਰੀਕੇ ਦੇ ਨਾਲ ਰਹਿ ਜਾਂਦੇ ਨੇ ਆਪਣੇ ਭਾਸ਼ਣ ਦੇ ਤੌਰ ਤੇ, ਤਾਂ ਅੱਜ ਜਿਹੜੀ ਲੋਕਾਂ ਨੇ ਕਰ ਦਿਖਾਈ ਹੈ ਜੀ।
ਲੋਕ ਜਿਹੜੇ ਨੇ ਆਪਣਾ ਜਿਹੜਾ ਵੋਟ ਦਾ ਅਸਲੀ ਹੱਕ ਅਧਿਕਾਰ ਹੈ ਉਹ ਲੋਕਾਂ ਨੇ ਇਸ ਵਾਰ 2022 ਚ ਦਿਖਾਇਆ। ਕਿਸੇ ਦਾ ਦਬਾਅ ਨਹੀਂ, ਕਿਸੇ ਦਾ ਲਾਲਚ ਨਹੀਂ, ਕੁਛ ਨਹੀਂ। ਨਰੋਲ ਲੋਕਾਂ ਨੇ ਇੱਕ ਮੌਕਾ ਦਿੱਤਾ ਹੈ ਆਮ ਆਦਮੀ ਪਾਰਟੀ ਨੂੰ, ਕਿਉਂਕਿ ਜਿਹੜੇ ਮਾਫੀਏ ਨੇ, ਨਸ਼ਾ, ਇਹਨਾਂ ਰਵਾਇਤੀ ਪਾਰਟੀਆਂ ਨੇ ਅੱਜ ਤੱਕ ਸਾਡੇ ਪੰਜਾਬ ਦਾ ਬੁਰਾ ਹਾਲ ਕਰਕੇ ਰੱਖਤਾ। ਨਸ਼ਾ ਕਿੱਥੇ ਗਈ, ਅਸਮਾਨਾਂ ਨੂੰ ਛੂਹ ਰਹੀ ਮਹਿੰਗਾਈ, ਤੇਲ ਦੀਆਂ ਕੀਮਤਾਂ ਅੱਜ ਕੀ ਨੇ, ਕਿ ਕਿਹੜੀ ਗੱਲ ਲੈ ਲਓ, ਕਿੰਨੇ ਕਿੰਨੇ ਮਾਫੀਆ, ਰੇਤ mafia, land mafia, sand mafia, cable mafia, transport mafia, ਇਹ ਜਿਹੜਾ ਲੀਡਰਾਂ ਦਾ ਇੱਕ ਮਾਫੀਆ ਬਣ ਗਿਆ। ਤੇ ਉਸ ਮਾਫੀਏ ਤੋਂ ਦੁਖੀ ਹੋ ਕੇ ਲੋਕਾਂ ਨੇ ਪਰੇਸ਼ਾਨ ਹੋ ਕੇ ਤੇ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਨਰੋਲ ਸਰਕਾਰ ਬਣਾਈ ਹੈ। ਇਹ ਮਾਣ ਮਹਿਸੂਸ ਕਰ ਰਹੇ ਆ ਲੋਕ ਕਿ ਇਸ ਵਾਰ ਉਹਨਾਂ ਦੀ ਆਪਣੀ ਸਰਕਾਰ ਹੈ, ਆਮ ਘਰਾਂ ਦੇ ਧੀਆਂ ਪੁੱਤ ਵਿਧਾਨ ਸਭਾ 'ਚ ਪਹੁੰਚੇ ਨੇ। ਜਿਵੇਂ ਤੁਸੀਂ, ਮੈਂ ਆਪਣੀ ਗੱਲ ਕਰਦਾ, ਤੁਸੀਂ ਜਿਹੜੇ 117 ਐਮਐਲਏ ਕੈਂਡੀਡੇਟ ਸੀਗੇ, ਕੁਝ ਚੰਦ ਬੰਦੇ ਜਿਹੜੇ ਪੈਸੇ ਵਾਲੇ ਸੀ, ਬਾਕੀ ਸਾਰੇ ਆਮ ਘਰਾਂ ਤੋਂ ਸੀ।
ਤੁਸੀਂ ਮਾਫੀਆ ਦੀ ਗੱਲ ਕਰ ਰਹੇ ਹੋ, ਕੁਝ ਹੀ ਸਮਾਂ ਪਹਿਲਾਂ ਦੇਖਿਆ ਜਾ ਸਕਦਾ ਕਿ ਇੱਥੇ ਇੱਕ ਬਿਆਸ ਦਰਿਆ ਦੇ ਉੱਤੇ ਬਹੁਤ ਵੱਡੀ ਘਟਨਾ ਵੀ ਹੋਈ। ਇਸ ਤਰੀਕੇ ਦੇ ਨਾਲ ਕਈਆਂ ਦੇ ਉੱਤੇ ਪਰਚੇ ਵੀ ਕਰਾਏ ਗਏ, ਕਿਸੇ ਦੇ ਉੱਤੇ ਨਜਾਇਜ਼ ਵੀ ਕਰਾਇਆ ਗਿਆ। ਇਸ ਰੇਤ ਮਾਫੀਆ ਨੂੰ ਬਿਲਕੁਲ ਨਿੱਜੀ ਤੁਹਾਡੇ ਹਲਕੇ ਦੇ ਵਿੱਚ ਹੀ ਜਿਹੜਾ ਪਿੰਡ ਪੈਂਦਾ ਹੈ, ਦਰਿਆ ਬਿਆਸ ਵੀ ਦਰਿਆ ਵਗਦਾ ਹੈ, ਉਸ ਤਰੀਕੇ ਦੇ ਨਾਲ ਕੀ ਦੇਖਦੇ ਹੋ ਕਿ ਜਿਹੜਾ ਇੱਥੇ ਨਿੱਜੀ ਤਰੀਕੇ ਦੇ ਨਾਲ ਇੱਥੇ ਰੇਤ ਮਾਫੀਆ ਦਾ ਬਹੁਤ ਵੱਡਾ ਇੱਕ ਘੁਟਾਲਾ ਵੀ ਕੀਤਾ ਜਾਂਦਾ ਸੀਗਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਰੇਤ ਮਾਫੀਆ ਜਿਹੜਾ ਹੈ, ਉਹ 'ਤੇ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਪਾਲਿਸੀ ਤਿਆਰ ਕੀਤੀ ਹੈ। ਉਹ ਜਿਵੇਂ ਜਿਵੇਂ ਸਮਾਂ ਆਊਗਾ, ਤੁਹਾਨੂੰ ਸਾਰਿਆਂ ਦੇ ਸਾਹਮਣੇ ਆ ਜਾਣਾ। ਲਿਕਰ ਮਾਫੀਏ 'ਤੇ ਵੀ ਪਾਲਿਸੀ ਹੈ, ਰੇਤ 'ਤੇ ਵੀ ਪਾਲਿਸੀ ਹੈ। ਬੜਾ ਵਧੀਆ ਇੱਕ ਖਾਕਾ ਤਿਆਰ ਕੀਤਾ ਕੇਜਰੀਵਾਲ ਸਾਹਿਬ ਜੀ ਨੇ bhagwant maan ਜੀ ਦੀ ਰਹਿਨਮਾਈ ਦੇ ਵਿੱਚ। ਆ ਸਹੁੰ ਚੁੱਕ ਸਮਾਗਮ ਤੋਂ ਬਾਅਦ ਜਲਦੀ ਤੁਹਾਨੂੰ ਪਤਾ ਲੱਗ ਜੂਗਾ ਕਿ ਸਰਕਾਰ ਬਣ ਕੇ ਜਦੋਂ ਕੰਮਾਂ ਨੂੰ ਇੰਪਲੀਮੈਂਟ ਕੀਤਾ।
ਲੋਕ ਤੁਹਾਡੇ ਸਮਰਥਕ ਅੱਜ ਵੀ ਮੈਂ ਦੇਖ ਰਿਹਾ ਕਿ 100 ਜਾਂ ਹਜ਼ਾਰਾਂ ਸੈਂਕੜਿਆਂ ਦੀ ਹਜੂਮ ਦੇ ਵਿੱਚ ਖੜੇ ਹੋਏ ਨੇ, ਤੁਹਾਡੇ ਨਾਲ ਖੜੇ ਹੋਏ ਨੇ, ਤਾਂ ਕੀ ਲੱਗ ਰਿਹਾ ਕਿ ਸਪੋਰਟਰ ਨੇ ਆਉਣ ਵਾਲਾ ਜਿਹੜਾ ਸਮਾਂ ਹੋਊਗਾ ਸਪੋਰਟਰਾਂ ਦੀ ਕਿਸ ਤਰ੍ਹਾਂ ਦਾ ਤੁਸੀਂ ਦੇਖ ਰਹੇ ਹੋ?
ਦੇਖੋ ਜੀ, ਮੈਂ ਆਪਣੇ ਸਪੋਰਟਰਾਂ ਦਾ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਇਹਨਾਂ ਦਾ, ਜਿਨ੍ਹਾਂ ਨੇ ਬਿਨਾਂ ਪੈਸੇ ਤੋਂ, ਬਿਨਾਂ ਕਿਸੇ ਨਸ਼ੇ ਤੋਂ ਨਿਰੋਲ ਵੋਟ ਪਾਈ ਹੈ ਤੇ ਵੋਟ ਵੀ ਦਿਲ ਖੋਲ੍ਹ ਕੇ ਪਾਈ ਹੈ। ਇਹ ਆਮ ਘਰਾਂ ਦੇ ਲੋਕ ਨੇ, ਕੋਈ ਲੀਡਰਾਂ ਦੇ ਕਹਿਣ ਤੇ ਵੋਟ ਨਹੀਂ ਪਾਈ। ਇਹਨਾਂ ਦੇ ਦਿਲਾਂ ਦੇ ਵਲਵਲੇ ਸੀਗੇ ਜਿਹੜੇ ਉਹਨਾਂ ਨੇ 2022 ਵਿੱਚ ਵੋਟਾਂ ਦੇ ਰੂਪ 'ਚ ਕੱਢ ਕੇ ਰੱਖੇ।
ਆਮ ਆਦਮੀ ਪਾਰਟੀ ਆਮ ਹੀ ਰਹੂਗੀ ਕਿ ਕੁਝ ਸਮਾਂ ਪਾ ਕੇ ਖਾਸ ਬਣ ਜਾਊਗੀ ਜੀ?
ਆਮ ਆਦਮੀ ਪਾਰਟੀ ਦੇ ਲੀਡਰ ਆਮ ਰਹਿਣਗੇ। ਪਾਰਟੀ ਇਹ ਖਾਸ ਇਸ ਤਰ੍ਹਾਂ ਹੋਊਗੀ ਕਿ ਜਦੋਂ ਕੰਮ ਲੋਕਾਂ ਦੇ ਕਰਤੇ, ਦੂਜੀਆਂ ਪਾਰਟੀਆਂ ਨੇ ਨਹੀਂ ਫਿਰ ਖਾਸ ਹੋ ਜਾਣਾ, ਪਰ ਲੀਡਰ ਆਮ ਰਹਿਣਗੇ।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਹੈ ਕਿ ਲੀਡਰ ਜਿਹੜੇ ਨੇ ਉਹ ਆਮ ਹੀ ਰਹਿਣਗੇ ਤਾਂ ਲੋਕ ਇਸ ਤਰੀਕੇ ਦੇ ਨਾਲ ਪਾਰਟੀ ਨਾਲ ਜੁੜੇ ਰਹਿਣਗੇ, ਤਾਂ ਇਹ ਲੋਕ ਹੀ ਜਿਹੜੇ ਖਾਸ ਰਹਿ ਜਾਣਗੇ। ਇੱਕ ਹੋਰ ਗੱਲ ਹੈ ਟੌਂਗ ਸਾਹਿਬ, ਜੇਕਰ ਦੇਖਦੇ ਹਾਂ ਕਿ ਇੱਕ ਨਿੱਜੀ ਜੀਵਨ ਦੇ ਵਿੱਚ ਹੋਰ ਵੀ ਝਾਤ ਮਾਰਦੇ ਹਾਂ ਤਾਂ ਜਦੋਂ ਦੇਖਦੇ ਹਾਂ ਕਿ MLA ਬਣਦੇ ਨੇ, ਵਿਧਾਇਕ ਬਣਦੇ ਨੇ, ਤਾਂ ਉਹਨਾਂ ਦੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਆ ਜਾਂਦੀਆਂ ਨੇ, ਉਹਨਾਂ ਦੀਆਂ ਕੋਠੀਆਂ ਕਾਰਾਂ ਬਣ ਜਾਂਦੀਆਂ ਨੇ। ਤਾਂ ਕੀ ਲੱਗ ਰਿਹਾ ਕਿ ਮੈਂ ਦੇਖ ਰਿਹਾ ਸੀਗਾ ਤੁਹਾਡਾ ਘਰ ਜਿਹੜਾ ਇੱਕ ਬਹੁਤ ਛੋਟੀ ਔਰ ਸੀਮਿਤ ਜਗ੍ਹਾ ਦੇ ਵਿੱਚ ਬਣਿਆ ਹੋਇਆ ਹੈ, ਤਾਂ ਕੀ ਲੱਗਦਾ ਤੁਹਾਨੂੰ ਇਸ ਤਰੀਕੇ ਦੇ ਨਾਲ ਸ਼ੌਂਕ ਪਊਗਾ ਕਿ ਹਾਂ ਕਿ ਮੈਂ ਪਹਿਲਾਂ ਆਪਣੇ ਘਰ ਵੱਲ ਨੂੰ ਖਿੱਚ ਕਰਾਂ ਤਾਂ ਬਾਅਦ 'ਚ ਲੋਕਾਂ ਵੱਲ ਨੂੰ ਕਰਾਂ ਜੀ?
ਵੇਖੋ, ਗੱਲ ਇਹ ਹੈ ਕਿ ਘਰ ਜਿਹੜੇ ਆ ਇਹ ਸਮੇਂ ਦੀ ਜ਼ਰੂਰਤ ਆ। ਜਿਹੜਾ ਘਰ ਜਿਸ ਤਰ੍ਹਾਂ ਇਹ ਪਰਮਾਤਮਾ ਦੀ ਬਖਸ਼ਿਸ਼ ਹੈ, MLA ਦਾ ਮੈਂ ਤੇ ਸ਼ੁਕਰਾਨਾ ਕਰਦਾ ਵਾਹਿਗੁਰੂ ਦਾ ਤੇ ਆਪਣੇ ਹਲਕੇ ਦੇ ਵੋਟਰਾਂ ਦਾ, ਜਿਨ੍ਹਾਂ ਨੇ ਇਸ ਕੁਰਸੀ ਤੇ ਬਿਠਾਇਆ ਤੇ ਲੋਕਾਂ ਦੇ ਕੰਮਾਂ ਦੇ ਲਈ ਬਿਠਾਇਆ। ਮੈਂ ਲੋਕਾਂ ਦੇ ਕੰਮ ਕਰਾਂਗਾ, ਨਿੱਜੀ ਕੰਮ ਜਿਹੜੇ ਆ ਉਹ ਬਾਅਦ ਚ ਹੋਣਗੇ, ਪਹਿਲਾਂ ਲੋਕਾਂ ਦੇ ਕੰਮ।
ਬਿਲਕੁਲ ਜੀ, ਸਾਡੇ ਨਾਲ ਇਹ ਸਨ DALBIR SINGH TONG, ਜਿਨ੍ਹਾਂ ਦਾ ਕਹਿਣਾ ਹੈ ਕਿ ਲੋਕ ਜਿਹੜੇ ਇਹ ਸੁਪਰੀਮ ਹੁੰਦੇ ਨੇ ਤਾਂ ਇਹਨਾਂ ਦੇ ਵਿੱਚ ਹੀ ਪਾਵਰ ਹੁੰਦੀ ਹੈ। ਇਹ ਬਿਲਕੁਲ ਹੀ ਸਮਾਂ ਆਉਣ ਤੇ ਇਹ ਪਾਰਟੀਆਂ ਵੀ ਬਦਲ ਸਕਦੇ ਨੇ। ਇਹ ਬਹੁਤ ਵੱਡੀ ਤਾਦਾਦ ਦੇ ਨਾਲ ਇਹਨਾਂ ਦੇ ਨਾਲ ਜੁੜੇ ਸਨ, ਤਾਂ ਇਸੇ ਤਰੀਕੇ ਦੇ ਨਾਲ ਇਹਨਾਂ ਨੂੰ ਬਾਬਾ ਬਕਾਲਾ ਸਾਹਿਬ ਦੇ ਹਲਕੇ ਦੇ ਵਿੱਚ ਜਿਤਾਇਆ। ਔਰ ਇਹਨਾਂ ਦੇ ਨਿੱਜੀ ਜੀਵਨ ਬਾਰੇ ਪੁੱਛਿਆ ਤਾਂ ਇਹਨਾਂ ਦੇ ਘਰ ਦੇ ਵਿੱਚ ਮੈਂ ਦੇਖਿਆ ਔਰ ਘਰ ਦੇ ਵਿੱਚੋਂ ਇੱਕ ਛੋਟੇ ਜਿਹੇ ਪਰਿਵਾਰ ਦੇ ਵਿੱਚੋਂ ਉੱਠ ਕੇ ਇਹਨਾਂ ਨੇ ਜਿੱਤ ਹਾਸਲ ਕੀਤੀ ਆ, ਤਾਂ ਇਹਨਾਂ ਦਾ ਲੋਕਾਂ ਦੇ ਨਾਲ ਬਹੁਤ ਸਾਰਾ ਰੁਝਾਨ ਜਿਹੜਾ ਜੁੜਿਆ ਹੋਇਆ, ਤਾਂ ਲੋਕ ਵੀ ਇਹਨਾਂ ਦੇ ਨਾਲ ਜੁੜੇ ਹੋਏ ਨੇ। ਇਸੇ ਤਰੀਕੇ ਦੇ ਨਾਲ ਇਹਨਾਂ ਦਾ ਕਹਿਣਾ ਹੈ ਕਿ ਮੈਂ ਆਪਣੀ ਬਾਬਾ ਬਕਾਲਾ ਸਾਹਿਬ ਦੇ ਹਲਕੇ ਦੇ ਵਿੱਚ ਸੇਵਾ ਕਰਕੇ ਲੋਕਾਂ ਨੂੰ ਅੱਗੇ ਲੈ ਕੇ ਜਾਊਂਗਾ। ਕੈਮਰਾਮੈਨ ਅਸ਼ਵਜੀਤ ਸਿੰਘ ਦੇ ਨਾਲ।